ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਸਭ ਠੀਕ ਠਾਕ ਹੋ ਜੀ? ਪਹਿਲੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਬਹੁਤ ਕਮੈਂਟ ਆਏ। ਕਾਫੀ ਲੋਕਾਂ ਨੇ ਪੁੱਛਿਆ ਕਿ ਮੰਮੀ ਹੁਣੀ ਕਿੱਦਾਂ, ਠੀਕ ਠਾਕ ਆ? ਮੰਮੀ ਆਂਟੀ ਸਾਨੂੰ ਬਹੁਤ ਵਧੀਆ ਲੱਗਦੇ ਆ, ਚੰਗੇ ਲੱਗਦੇ। ਬਹੁਤ ਬਹੁਤ ਸ਼ੁਕਰੀਆ ਜੀ ਵੀਡੀਓ ਨੂੰ ਪਿਆਰ ਕਰਨ ਵਾਸਤੇ। ਬਾਕੀ ਹੋਰ ਸੁਣਾਓ, ਕੀ ਹਾਲ ਚਾਲ ਆ? ਵੈਸੇ ਠੰਡ ਸ਼ੁਰੂ ਹੋ ਗਈ ਆ ਤੇ ਵੈਸੇ ਅਸੀਂ ਤਾਂ ਹਫ਼ਤੇ ਤੱਕ ਚਲੇ ਜਾਣਾ ਹੁਣ ਵਾਪਸ।
ਰੌਣਕ ਮੇਲਾ ਖਤਮ ਹੋ ਜਾਣਾ।
ਤੇ ਜਿੰਨਾ ਕੁ ਸਮਾਂ ਸੀਗਾ ਮਿਲਿਆ ਸੀ, ਪਰਮਾਤਮਾ ਨੇ ਦਿੱਤਾ ਸੀਗਾ, ਉਹ ਹੱਸ ਖੇਡ ਕੇ ਕੱਢ ਲਿਆ। ਬਹੁਤ ਸੋਹਣਾ ਸਮਾਂ ਨਿਕਲਿਆ ਮਹੀਨਾ ਇੱਕ। ਬਹੁਤ ਸੋਹਣੀਆਂ ਵੀਡੀਓ ਬਣਾਈਆਂ, ਮੰਮੀ ਦੇ ਨਾਲ ਗੱਲਾਂ ਬਾਤਾਂ ਕੀਤੀਆਂ। ਮੰਮੀ ਵੀ ਸਾਡੇ ਖੁਸ਼ ਸੀਗੇ, ਸਾਰੀ ਫੈਮਿਲੀ ਬਹੁਤ ਖੁਸ਼ ਖੁਸ਼ ਸੀਗੀ। ਹੁਣ ਵੀ ਖੁਸ਼ ਵੀ ਆ, ਕੋਈ ਦਿੱਕਤ ਨਹੀਂ ਹੈ। ਚਲੋ ਜਿਹੜੇ ਕੰਮਕਾਰ ਕਰਨੇ ਉਹ ਤਾਂ ਕਰਨਾ ਹੀ ਆ। ਤੇ ਹੋਰ ਮੈਡਮ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਧੁੱਪ ਬਹੁਤ ਸੋਹਣੀ ਨਿਕਲੀ ਸਵੇਰੇ ਸਵੇਰੇ। ਅਸੀਂ ਸਫਾਈਆਂ ਕਰਕੇ ਤਾਂ ਵਿਹੜੇ 'ਚ ਬਹਿ ਗਏ ਹੁਣ। ਇੰਨੀ ਸੋਹਣੀ ਧੁੱਪ ਹੈ ਨਾ ਸਵੇਰੇ ਸਵੇਰੇ, ਠੰਡ ਵਧੀਆ ਲੱਗਦੀ, ਧੁੱਪ ਸੇਕਣੀ ਖਾਸ ਕਰ ਵਧੀਆ ਲੱਗਦੀ ਆ। ਤੇ ਧੁੱਪ ਵਿੱਚ ਬੈਠ ਕੇ ਅਮਰੂਦ ਖਾਣੇ ਵਧੀਆ ਲੱਗਦੇ ਆ। ਇਹ ਸੀ ਕੋਈ ਨਜ਼ਾਰਾ ਛੱਡਿਆ ਨਹੀਂ, ਮਤਲਬ ਕਹਿਣ ਨਜ਼ਾਰੇ ਸਾਰੇ ਹੀ ਲੈ ਲਏ, ਸਾਰੇ ਹੀ ਲੈ ਲਏ।
ਨਜ਼ਾਰਾ ਕੋਈ ਨਹੀਂ ਛੱਡਿਆ।
ਤੇ ਪਰਮਾਤਮਾ ਦਾ ਸ਼ੁਕਰ ਆ ਕਿ ਇੱਦਾਂ ਦਾ ਟਾਈਮ ਦਿਖਾਇਆ, ਮੰਮੀ ਹੁਣਾਂ ਨੇ ਟਾਈਮ ਕੱਢਿਆ। ਤੇ ਮੰਮੀ ਹੁਣੀ ਇੱਧਰ ਪਈ ਹੋਆ ਜੀ ਬਹੁਤ ਵੱਡੀ ਪਰੇਸ਼ਾਨੀ, ਰਾਤ ਦੀ ਸਾਡੇ ਬੱਤੀ ਨਹੀਂ ਆਈ।
ਬੱਤੀ ਨਹੀਂ ਆਈ ਤੇ ਇੱਧਰ ਲੱਗੇ ਹੱਥ ਨਾਲ ਮੱਖਣ ਕੱਢਣ।
ਮੰਮੀ ਕਹਿੰਦੇ ਵੀ ਹੁਣ ਮੈਂ ਦੇਸੀ ਤਰੀਕੇ ਨਾਲ ਹੀ ਦੇਖ ਲਵਾਂ ਜੇ ਗੱਲ ਬਣੀ ਜਾਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿੱਦਾਂ, ਠੀਕ ਠਾਕ ਆ ਤੁਸੀਂ? ਅੱਜ ਨਾ ਬੱਤੀ ਨਹੀਂ ਆਈ, ਦੇਖੋ ਸਾਨੂੰ ਕਿੰਨਾ ਪੰਗਾ ਬੱਤੀ ਵਾਲਿਆਂ ਨੇ ਪਾ ਦਿੱਤਾ।
ਧੁੱਪ ਵਿੱਚ ਬਹਿ ਗਏ ਹੁਣ।
ਹੈਂ, ਹੁਣ ਸਾਨੂੰ ਇੱਥੇ ਐ ਹੱਥ ਮਾਰਨਾ ਪੈਂਦਾ ਆ। ਮੈਂ ਕਿਹਾ ਸਵੇਰੇ ਨੂੰ 2 ਮਿੰਟ ਲਾਉਂਗੀ, ਮੱਖਣ ਕੱਢ ਲਊਂਗੀ।
ਅਸੀਂ ਆ ਮੰਮੀ ਨੇ ਮੱਖਣ ਕੱਢਣ ਤੋਂ ਪਹਿਲਾਂ ਬੱਤੀ ਵਾਲਿਆਂ ਨੂੰ ਫੋਨ ਕੀਤਾ ਹੋਣਾ ਹੀ।
ਹਾਂ, ਹੋਰ ਫੋਨ ਵੀ ਕੀਤਾ, ਦੇਖੋ ਹੁਣ ਕੀ ਕਰਦੇ ਆ।
ਮੈਂ ਬਹੁਤ ਸੋਹਣੀ ਗੱਲ ਕੀਤੀ ਉਸ ਲੇਡੀ ਨੇ।
ਹਾਂ।
ਹਾਂ, ਵਧੀਆ ਕੀਤੀ ਗੱਲ।
ਹਾਂ,
ਦੇਖੋ ਹੁਣ ਜੇ ਕਰ ਗਏ ਠੀਕ ਤਾਂ ਠੀਕ ਆ, ਨਹੀਂ ਤਾਂ ਫਿਰ ਹੱਥ ਨਹੀਂ ਤਾਂ ਕਰਨਾ ਪੈਣਾ।
ਪਹਿਲਾਂ ਕਸੀ ਪਾਪਾ ਇਦਾਂ ਹੁੰਦਾ ਸੀ, ਜਦੋਂ ਆਪਾਂ ਪਹਿਲਾਂ ਇੰਡੀਆ ਹੁੰਦੇ ਸੀ, ਬੱਤੀ ਵਾਲਿਆਂ ਨੂੰ ਫੋਨ ਕਰਨਾ, ਉਹਨਾਂ ਨੇ ਕੱਟ ਦੇਣਾ ਮੰਮੀ ਫੋਨ।
ਨਹੀਂ, ਹੁਣ ਨਹੀਂ ਕੱਟਦੇ, ਹੁਣ ਬਹੁਤ ਸੋਹਣੀ ਗੱਲ ਕਰਦੇ ਆ।
ਉਹਨਾਂ ਨੇ ਕਹਿਣਾ ਬੱਤੀ ਕਦੋਂ ਆਉਣੀ ਅੰਕਲ ਜੀ, ਉਹਨਾਂ ਨੇ ਫੋਨ ਕੱਟ ਦੇਣਾ।
ਨਹੀਂ, ਹੁਣ ਤਾਂ ਬਹੁਤ ਵਧੀਆ ਗੱਲ ਕੀਤੀ, ਕਹਿੰਦੇ ਕੋਈ ਨਹੀਂ ਦੇਖਦੇ ਆ।
ਹਾਂ, ਹੁਣ ਤਾਂ ਬੜੀ ਵਧੀਆ ਉਹਨਾਂ ਨੇ ਸੁਣੀ ਕਿਹੜੇ ਏਰੀਏ ਤੋਂ ਬੋਲਦੇ ਆ, ਕਿੱਦਾਂ ਸਾਰਾ ਕੁਛ।
ਹਾਂ ਹਾਂ, ਦੇਖਦੇ ਆ ਹੁਣ ਕਦੋਂ ਨੂੰ ਮੱਖਣ ਆਉਂਦਾ ਆ। ਹੌਲੀ ਹੌਲੀ ਲੱਗੀ ਰਹਿਣਾ, ਆਪੇ ਨਿਆਣਿਆਂ ਨੇ ਕੰਮ ਕੁਮ ਕਰ ਲੈਣਾ।
ਹੁਣ ਮੰਮੀ ਨੂੰ ਵੀ ਇਹ ਆ ਕਿ ਜਿੰਨੇ ਕੁ ਦਿਨ ਹੈਗੇ ਆ ਹੁਣ ਇਹ ਚੀਜ਼ਾਂ ਮਾਵਾਂ ਨੂੰ ਇਹੋ ਹੀ ਹੁੰਦਾ ਕਿ ਖਿਲਾ ਦਈਏ ਆਪਾਂ ਸਾਰਾ ਕੁਛ।
ਮੇਰਾ ਇਹੀ ਕੰਮ ਆ। ਆ ਮੈਂ ਕਿਹਾ ਮੱਖਣ ਬਣਾਵਾਂ ਥੋੜਾ ਨਿਆਣਿਆਂ ਲਈ। ਆਹੋ।
ਮੋਟੇ ਹੋ ਗਏ, ਭਾਰ ਵੱਧ ਗਿਆ, ਹੁਣ ਜਾ ਕੇ ਜਿੰਮ ਜੁਆਇਨ ਕਰਨਾ ਸੀ ਦੁਬਾਰਾ, ਟੈਨਸ਼ਨ ਪੈ ਗਈ।
ਮੈਡਮ ਨੂੰ ਫਿਕਰ ਪਈ ਆ, ਭਾਰ ਵਧ ਗਿਆ 5 ਕਿਲੋ।
ਦਰਅਸਲ ਇੱਥੇ ਆ ਕੇ ਇੱਕ ਠੰਡ ਸੀ, ਇੱਕ ਆਉਣ ਜਾਣ ਲਈ ਟਾਈਮ ਲੰਘ ਗਿਆ, ਐਕਸਰਸਾਈਜ਼ ਵੱਲ ਵੀ ਨਹੀਂ ਖਾਸ ਧਿਆਨ ਦੇ ਹੋਇਆ। ਕੋਈ ਨਹੀਂ, ਜਾ ਕੇ ਹੁਣ ਇਹ ਕੰਮ ਕਰੂੰਗੀ।
ਜਦੋਂ ਬੰਦਾ ਖੁਸ਼ ਹੁੰਦਾ ਹੈ ਜਾਂ ਖੁਸ਼ੀ ਵਿੱਚ ਹੁੰਦਾ ਹੈ, ਹਾਂ, ਉਦੋਂ ਵੀ ਬਹੁਤ ਫਰਕ ਪੈਂਦਾ ਹੈ ਸਿਹਤ ਨੂੰ।
ਉਹਨਾਂ ਵੀ ਬਹੁਤ ਫਰਕ ਪੈਂਦਾ। ਚਲੋ ਬਾਹਰ ਵੀ ਖੁਸ਼ ਹੀ ਹੁੰਦੇ ਆ, ਉੱਥੇ ਜਿਹੜੀਆਂ ਟੈਨਸ਼ਨਾਂ ਉਹ ਅਲੱਗ ਹੁੰਦੀਆਂ ਆ, ਕੰਮ
ਖੁਸ਼ ਰਿਹਾ ਕਰੋ।
ਨਾ, ਮੇਰੀ ਤਾਂ ਟੈਨਸ਼ਨ ਹੈ ਨਹੀਂ ਸੀ ਕੋਈ।
ਕਾਰ ਦੀਆਂ ਡੇਲੀ ਜਿਹੜੀਆਂ ਹੁੰਦੀਆਂ। ਇੱਥੇ ਜ਼ਿਆਦਾ ਹੱਸ ਖੇਡ ਕੇ ਟਾਈਮ ਨਿਕਲਿਆ ਰਿਸ਼ਤੇਦਾਰਾਂ ਨਾਲ, ਭੈਣਾਂ ਭਰਾਵਾਂ ਨਾਲ, ਖਾਸ ਕਰ ਮੰਮੀ ਦੇ ਨਾਲ ਬਹੁਤ ਵਧੀਆ ਟਾਈਮ ਨਿਕਲਿਆ।
ਹਾਂ, ਮੈਨੂੰ ਤਾਂ ਪਤਾ ਨੀ ਲੱਗਾ ਮਹੀਨਾ ਕਿੱਧਰ ਗਿਆ, ਫਟਾਫਟ ਲੰਘ ਗਿਆ।
ਹਾਂ,
ਹਾਂ ਚਲੋ,
ਜਿਹੜਾ ਕਹਿੰਦੇ ਹੁੰਦੇ ਆ ਖੁਸ਼ੀ ਵਾਲਾ ਸੁੱਖ ਦਾ ਟਾਈਮ ਹੈ ਨਾ, ਉਹ ਸਪੀਡ ਨਾਲ ਜਾਂਦਾ ਦਬਾ ਦਬ।
ਹੁਣ ਥੋੜਾ ਮਨ ਜਿਹਾ ਨਾ ਹੁੰਦਾ ਹੋਰ ਤਰ੍ਹਾਂ ਵੀ ਫੇਰ ਅਸੀਂ ਇਕੱਲੇ ਰਹਿ ਜਾਣਾ।
ਚਲੋ ਮਨ ਵੀ ਹੋਰ ਤਰ੍ਹਾਂ ਕਰਨ ਦੀ ਲੋੜ ਨਹੀਂ ਹੈ, ਆਉਂਦੇ ਜਾਂਦੇ ਰਵਾਂਗੇ ਜਲਦੀ ਜਲਦੀ।
ਜਿਹੜਾ ਕੱਲ ਬਲੌਗ ਪਾਇਆ ਸੀ ਨਾ, ਉੱਤੇ ਕਈ ਕੁੜੀਆਂ ਨੇ ਕਮੈਂਟ ਕੀਤੇ, ਮੂਲੀਆਂ ਦੇਖ ਕੇ ਸਾਡਾ ਬਹੁਤ, ਅਸੀਂ ਤਾਂ 2 ਯੂਰੋ ਦੀਆਂ ਪਤਾ ਨਹੀਂ ਦੋ ਮੂਲੀਆਂ ਲਿਆਂਦੀਆਂ, ਕੋਈ ਕਹਿੰਦੇ ਇੱਕ ਲਿਆਂਦੀ।
ਹੂੰ। ਅੱਛਾ, ਸਾਡੇ ਬਹੁਤ ਸਸਤੀਆਂ ਆ।
ਮਹਿੰਗੀ ਮਿਲਦੀ ਹੈ ਨਾ ਉੱਧਰਲੀਆਂ ਕੰਟਰੀਆਂ 'ਚ।
ਹਾਂ, ਜਿਹੜੇ ਸਹੀ ਗੱਲ ਆ, ਜਿਹੜੇ ਇੰਡੀਆ ਬੈਠੇ ਉਹ ਤਾਂ ਸੋਚਦੇ ਹੋਣੇ ਲੈ ਤਾਂ ਕੀ ਭਲਾ ਮੂਲੀਆਂ ਦਿਖਾਉਂਦੇ ਆ, ਬਲੌਗ ਪਾਉਂਦੇ ਆ, ਕਈਆਂ ਦੀ ਇਹ ਸੋਚ ਹੋਣੀ ਆ।
ਆਹੋ ਆਹੋ।
ਜਿਹੜੇ ਸਾਡੇ ਭੈਣ ਭਰਾ ਬਾਹਰ ਬੈਠੇ ਆ ਨਾ, ਉਹਨਾਂ ਨੂੰ ਇਸ ਚੀਜ਼ ਦਾ ਮੁੱਲ ਪਤਾ ਆ ਕਿ ਇਹ ਚੀਜ਼ ਕੀ ਆ।
ਹਾਂ, ਸਾਗ ਦੀ ਵੀਡੀਓ ਮੈਂ ਉਹ ਵੀ ਕਹਿੰਦੇ ਹੋਣੇ, ਇਸ ਥਾਂ ਦਾ ਸਾਗ ਆ ਸਾਡੇ, ਇੰਨਾ ਸਾਗ ਆ, ਰੋਜ਼ ਸਾਗ ਬਣਾਈਦਾ।
ਖਾਸ ਕਰ ਕਈ ਇੱਥੇ ਖਾਂਦੇ ਨਹੀਂ। ਉਹੀ ਜਿਹੜੇ ਬਾਹਰ ਬੈਠੇ ਆ ਨਾ, ਉਹਨਾਂ ਨੂੰ ਇਹ ਚੀਜ਼ਾਂ ਨਹੀਂ ਮਿਲਦੀਆਂ ਤੇ ਉਹਨਾਂ ਨੂੰ ਇਸ ਚੀਜ਼ ਦੀ ਵੀ ਇਹ ਚੀਜ਼ ਕਿੰਨੀ ਔਖੀ ਮਿਲਦੀ ਆ, ਮਿਲ ਜਾਂਦੀ।
ਮੇਰਾ ਨਾ ਇੱਕ ਫਰੈਂਡ ਆ, ਉਹ ਇਸ ਟਾਈਮ ਕੈਨੇਡਾ ਦੇ ਵਿੱਚ ਵਾ ਤੇ ਰਾਜਕੁਮਾਰ ਨਾਂ ਉਹਦਾ, ਦੇਖਦਾ ਹੋਣਾ ਵੀਡੀਓ ਵੀ। ਤੇ ਇੱਕ ਦਿਨ ਉਹਦਾ ਫੋਨ ਆਇਆ ਤੇ ਫੋਨ ਤੇ ਗੱਲ ਕਰਦਾ ਸੀ, ਤੂੰ ਯਾਰ ਚੰਗਾ ਆ, ਝੱਟ ਹੀ ਚੱਲ ਜਾਂਦਾ ਇੰਡੀਆ ਹੈ। ਕਹਿੰਦਾ ਸਾਨੂੰ ਬਹੁਤ ਜਲਣ ਹੁੰਦੀ ਆ ਜਦੋਂ ਤੂੰ ਹਨਾ ਸਾਗ ਦੀ ਫੋਟੋ ਪਾਤੀ, ਮੂਲੀਆਂ ਦੀ ਪਾਤੀ, ਧਨੀਆ ਦਿਖਾਉਣ ਲੱਗ ਪੈਂਦਾ। ਕਹਿੰਦਾ ਮੇਰੇ ਬਹੁਤ ਬਲ ਬਲ ਜਾਂਦੀਆਂ ਫਿਰ। ਫੇਰ ਕਹਿੰਦਾ ਸਾਨੂੰ ਇਹ ਗੁੱਸਾ ਬਹੁਤ ਆਉਂਦਾ ਤੇਰੇ ਤੇ। ਮੈਂ ਕਿਹਾ ਮੇਰੇ ਤੇ ਗੁੱਸਾ ਕਾਹਦਾ? ਕਹਿੰਦਾ ਤੂੰ ਵੀ ਆ ਜਾ ਭਰਾਵਾ।
ਮੈਂ ਤਾਂ ਨਹੀਂ
ਕਿਉਂਕਿ ਬਾਹਰਲੇ ਬੰਦਿਆਂ ਨੂੰ, ਬਾਹਰ ਜਿਹੜੇ ਪ੍ਰਦੇਸ਼ਾਂ 'ਚ ਮੇਰੀਆਂ ਭੈਣਾਂ ਮੇਰੇ ਭਰਾ ਰਹਿੰਦੇ ਆ ਸਾਰੇ, ਉਹ ਸਾਰਾ ਚੀਜ਼ਾਂ ਉਹ ਚੀਜ਼ਾਂ ਲੰਘਦੇ ਆ ਨਾ, ਉਹਨਾਂ ਨੂੰ ਫੀਲ ਹੁੰਦਾ ਕਿ ਯਾਰ ਇਹ ਕੁਛ ਤਾਂ ਹੈ ਪੰਜਾਬ ਦੇ ਵਿੱਚ ਕਿ ਜਿਹੜਾ ਸਾਨੂੰ ਚੰਗਾ ਲੱਗਦਾ, ਆਪਣਾ ਲੱਗਦਾ।
ਕਰ ਲਓ। ਇੱਦਾਂ ਨਹੀਂ ਹੋਣਾ ਨਾ, ਨਾ ਹੱਥ ਘਸਾਈ, ਵੇਟ ਕਰ ਲਓ ਕੋਈ ਨੀ।
ਤੇ ਇਹ ਚੀਜ਼ਾਂ ਮਿਸ ਕਰਦਾ ਬੰਦਾ ਬਾਹਰ ਜਾ ਕੇ।
ਉਹ ਸਾਡੇ ਬਾਪੂ ਜੀ ਬੈਠੇ ਘਰ, ਸਾਰੇ ਧੁੱਪ ਸੇਕਦੇ ਆ।
ਡੈਡੀ ਹੁਣੀ ਬੈਠੇ ਧੁੱਪੇ,
ਧੁੱਪ ਸਵੇਰੇ ਸਵੇਰੇ ਇੱਥੇ ਆ ਜਾਂਦੀ ਹੈ ਬਹੁਤ ਵਧੀਆ। ਜਦੋਂ ਦਾ ਇੱਧਰ ਕੰਮ ਕਰਵਾਇਆ ਥੋੜਾ ਟਾਈਮ ਆਉਂਦੀ ਹੈ, ਵਧੀਆ ਆ ਜਾਂਦੀ।
ਮੰਮੀ ਨੇ ਲੱਗਾ ਲਾਇਆ ਜ਼ੋਰ ਮੱਖਣ ਕੱਢਣ ਦੇ,
ਮੰਮੀ ਕਹਿੰਦੇ ਕਦੋਂ ਨੂੰ ਆਊਗਾ, ਮੈਂ ਕੱਲ ਤੱਕ ਆ ਹੀ ਜਾਊ।
ਲੱਗਦਾ ਝੱਗ ਜੀ ਤਾਂ ਆ ਗਈ ਉਦਾਂ।
ਟਾਈਮ ਲੱਗਣਾ ਹੈ, ਦੂਸਰੀ ਮਸ਼ੀਨ ਨਾਲ ਹੁਣ ਹੋ ਵੀ ਜਾਣਾ ਸੀ।
ਉਹ ਤਾਂ 5 ਮਿੰਟ ਵੀ ਨੀ ਲੱਗਦੇ।
ਦੇ ਤੇਰੀ ਦੀ, ਦੇ ਤੇਰੀ ਦੀ।
ਅੱਗੇ ਦੇਖੋ ਇਹਨਾਂ ਮਧਾਣੀਆਂ ਨਾਲ ਆ ਜਾਂਦਾ ਸੀਗਾ ਮੱਖਣ।
ਆਹੋ ਜਿਹੜਾ ਰਿੜਕਣੀ ਨਾ ਦੋਨਾਂ ਹੱਥਾਂ ਨਾਲ।
ਜਿਹੜੀ ਉਹ ਹੁੰਦੀ ਸੀ,
ਆਹੋ ਆਹ
ਉਹ ਜ਼ਿਆਦਾ ਵੱਡਾ ਹੁੰਦਾ ਨਾ ਟੋਲ।
ਉਹਦੀ ਆਵਾਜ਼ ਵੀ ਬੜੀ ਸੋਹਣੀ ਹੁੰਦੀ ਸੀ ਤਾਂ ਉਹ ਮੰਮੀਆਂ ਨੇ ਸਵੇਰੇ ਬੈਠ ਜਾਣਾ।
ਉਹ ਜਿੱਦਾਂ ਹੈ ਨਾ ਕਿਤੇ ਨਵੀਂ ਵਿਆਹੀ ਵਹੁਟੀ ਛਣ ਛਣ ਕਰਦੀ ਘਰ ਦੇ ਵਿੱਚ, ਝਾਂਜਰਾਂ ਛਣਕਦੀਆਂ ਹੁੰਦੀਆਂ, ਇਦਾਂ ਛਣ ਇੱਕ ਵਾਰੀ ਖਿੱਚਣਾ, ਫੇਰ ਛਣ, ਫੇਰ ਛਣ, ਇਦਾਂ ਆਵਾਜ਼ ਆਉਂਦੀ ਹੁੰਦੀ ਸੀ।
ਹਾਂ ਹਾਂ ਹਾਂ। ਬੀਬੀਆਂ ਦੇ ਭਾ ਨੂੰ ਬਿਪਤਾ ਹੁੰਦੀ ਸੀ, ਵਹੁਟੀ ਛਣ ਛਣ ਲੱਗ।
ਨਹੀਂ, ਉਹ ਐਕਸਰਸਾਈਜ਼ ਵੀ ਹੁੰਦੀ ਸੀ ਯਾਰ ਨਾਲ ਨਾਲ।
ਜਿਹੜੀਆਂ ਪਹਿਲਾਂ ਚੀਜ਼ਾਂ ਸੀ ਉਹ ਸੀਗੀਆਂ ਐਕਸਰਸਾਈਜ਼ ਵਾਲੀ।
ਉਹਦੇ ਨਾਲ ਆਹ ਹੱਥਾਂ ਦੇ ਆ ਪੁਆਇੰਟ ਦੱਬ ਹੁੰਦੇ ਸੀ।
ਦੱਬ ਹੁੰਦੇ ਸੀ।
ਏਦਾਂ ਬਾਹਾਂ ਦੀ ਵੀ ਹੁੰਦੀ ਸੀ, ਮੋਢਿਆਂ ਦੀ ਵੀ ਹੁੰਦੀ ਸੀ ਨਾ।
ਹਾਂ, ਫੇਰ ਬੈਠ ਕੇ ਪੋਚਾ ਲਾਉਣਾ, ਪੈਰਾਂ ਭਾਰ ਬਹਿ ਕੇ ਪੋਚਾ ਲਾਉਣਾ, ਉਹਨਾਂ ਵੀ ਹੁਣ ਅੱਜ ਕੱਲ੍ਹ ਗੋਡੇ ਕਾਹਦੇ ਦੁਖਦੇ ਆ?
ਹਾਂ।
ਕਿਉਂਕਿ ਆਪਾਂ ਇੱਕ ਤਾਂ ਲੈਟਰਿੰਗ ਸੀਟ, ਟੋਇਲਟ ਦੀ ਵੀ ਸੀਟ ਆਪਾਂ ਹੁਣ ਦੂਜੀ ਇੰਗਲਿਸ਼ ਸੀਟਾਂ ਲਵਾ ਲਈਆਂ। ਪਹਿਲਾਂ ਦੂਜੀਆਂ ਛੋਟੀਆਂ ਹੁੰਦੀਆਂ ਸੀ ਬਹਿ ਕੇ।
ਹੂੰ। ਹਾਂਜੀ, ਫ੍ਰੀ ਹੋ ਗਏ ਜੀ, ਕੰਮ ਕਾਰ ਕਰ ਲਿਆ ਤੇ ਮੱਖਣ ਵੀ ਬਣਾ ਲਿਆ ਮੰਮੀ ਨੇ। ਲਾਈਟ ਆ ਗਈ ਸੀਗੀ। ਮੰਮੀ ਹੁਣ ਲੱਗ ਪਏ ਜੀ ਥੋੜਾ ਰੈਸਟ ਕਰਨ ਧੁੱਪੇ, ਤੇ ਆਪਾਂ ਬਣਾਉਣ ਲੱਗੇ ਆ ਆਪਣਾ ਜਿਹੜਾ Special ਆਚਾਰ। ਤੁਸੀਂ ਵੀਡੀਓ ਦੇਖੀ ਆ ਤੇ ਉਹ ਆਚਾਰ ਨੇ ਇੱਥੇ ਸੱਚੀ ਕਰਤੀ ਕਮਾਲ। ਜਿਹੜੇ ਵੀ ਰਿਸ਼ਤੇਦਾਰ ਨੇ ਖਾਧਾ ਉਹਨੇ ਇਹ ਪੁੱਛਿਆ ਕਿੱਦਾਂ ਬਣਾਇਆ। ਬਾਕੀ ਤਾਂ ਪੁੱਛ ਕੇ ਹਟ ਗਏ, ਪਰ ਜਿਹੜਾ ਮੇਰਾ ਭਾਜੀ ਆ ਉਹ ਕਹਿੰਦਾ ਨਹੀਂ ਜੀ, ਇਸ ਮੈਨੂੰ ਬਣਾ ਕੇ ਦਿਓ। ਹੁਣ ਜੇ ਵੀਡੀਓ ਦੇਖੋਗੇ ਉਹਨਾਂ ਨੇ ਕਹਿਣਾ ਤੂੰ ਵੀਡੀਓ 'ਚ ਵੀ ਦੱਸਣ ਲੱਗ ਪਈ। ਉਹਨਾਂ ਨੂੰ ਬਹੁਤ ਜ਼ਿਆਦਾ ਹੀ ਪਸੰਦ ਆਇਆ, ਉਹ ਕਹਿੰਦੇ ਮੈਨੂੰ ਬਣਾ ਕੇ ਦੇ ਕੇ ਜਾ, ਤੇ ਇਸ ਲਈ ਮੈਂ ਲੱਗੀ ਆ ਬਣਾਉਣ। ਦੁਬਾਰਾ ਫਿਰ ਇੱਕ ਵਾਰੀ ਤੁਹਾਡੇ ਨਾਲ ਕਰਦੇ ਆਪਾਂ ਸ਼ੇਅਰ।
ਲਓ ਜੀ, ਗੰਢੇ ਤੇ ਅਦਰਕ।
ਤੇ ਹਰੀਆਂ ਮਿਰਚਾਂ ਮੈਂ ਕਹਿੰਦੀ ਜਿਹੜੀਆਂ ਇੱਥੇ ਮਿਲਦੀਆਂ ਨਾ, ਦੇਖੋ ਕਿੰਨੀਆਂ ਵਧੀਆ। ਦੋ ਦੋ ਪੀਸ ਕੱਟ ਲਏ ਆ ਤੇ ਪਿਆਜ਼ ਵੀ ਆਪਾਂ ਕੱਟ ਲਏ ਤੇ ਅਦਰਕ ਵੀ ਕੱਟ ਲਿਆ।
ਇਹ ਕੁਆਂਟੀਟੀ ਵੀ ਦੱਸੋ ਮੈਡਮ ਜੀ, ਕਿੰਨੀ ਕੁ ਕੱਟੀ ਕੀਤੀ ਆ?
ਇਹ ਮੈਂ 2 ਕਿਲੋ ਕੱਟੇ ਹੀ ਲਏ ਹੋਣੇ ਪਿਆਜ਼ ਮੈਨੂੰ ਲੱਗਦਾ, ਤੇ ਅਦਰਕ ਵੀ। ਇਹ ਹੁਣ ਮਟੀਰੀਅਲ ਆਪਾਂ ਇਹਦੇ ਵਿੱਚ ਸਾਰਾ ਲਿਆ ਪਾ ਤੇ ਨਾਲ ਹੀ ਪਾ ਲਈਆਂ ਜੀ ਹਰੀਆਂ ਮਿਰਚਾਂ।
ਮਿਰਚਾਂ ਕੌੜੀਆਂ ਬਹੁਤ ਆ ਇਹ।
ਇਹ ਦੇਖਣ ਨੂੰ ਹੀ ਦੇਖੋ ਕਲਰ ਕਿੰਨਾ ਪਿਆਰਾ ਲੱਗਦਾ। ਤੇ ਨਾਲੇ ਮੇਨ ਗੱਲ ਇਹ ਆ ਕਿ ਸਪਾਈਸੀ ਜਿਹੜੇ ਖਾਂਦੇ ਆ ਨਾ, ਜਿਨ੍ਹਾਂ ਨੂੰ ਪਸੰਦ ਆ ਸਪਾਈਸੀ ਫੂਡ, ਉਹਨਾਂ ਲਈ ਬਹੁਤ ਜ਼ਿਆਦਾ ਵਧੀਆ ਆ। ਇੰਡੀਆ ਵਿੱਚ ਤਕਰੀਬਨ ਸਾਰੇ ਸਪਾਈਸੀ ਖਾਂਦੇ ਆ।
ਇਹ ਅਚਾਰ ਇਦਾਂ ਦਾ ਹੈ ਕਿ ਤੁਸੀਂ ਇਕੱਲੇ ਰੋਟੀ ਨਾਲ ਨਹੀਂ, ਰਾਈਸ ਦੇ ਨਾਲ ਵੀ ਖਾ ਸਕਦੇ ਹੋ।
ਹਾਂ, ਬਾਕੀ ਸਾਰੇ ਅਚਾਰ ਕਰਦਾ ਜੀ ਫੇਲ। ਨਹੀਂ ਯਕੀਨ ਹੁੰਦਾ ਤੇ ਬਣਾ ਕੇ ਟੇਸਟ ਕਰਕੇ ਦੇਖ ਲਓ, ਕਿਉਂਕਿ ਦੇਖਣ ਦੇ ਸ਼ਾਇਦ ਤੁਸੀਂ ਇਹ ਸੋਚੋਗੇ ਕਿ ਪਤਾ ਨਹੀਂ ਅਸੀਂ ਉੱਦਾਂ ਹੀ ਵੀਡੀਓ ਬਣਾਉਂਦੇ ਕਰਕੇ ਅਸੀਂ ਸਿਫਤ ਕਰਦੇ ਹਾਂ, ਪਰ ਇਹ ਸਿਫਤ ਦੇ ਕਾਬਿਲ ਆ ਜੀ ਅਚਾਰ। ਤੇ ਹੁਣ ਸਾਰਾ ਮਟੀਰੀਅਲ ਪਾ ਕੇ ਫਿਰ ਈਜ਼ੀ ਬਹੁਤ ਆ ਬਣਾਉਣਾ। ਤੇ ਦੂਜੇ ਨੰਬਰ ਤੇ ਜਦੋਂ ਬਣਾਉਣਾ ਆ ਉਦੋਂ ਹੀ ਭਾਵੇਂ ਤੁਸੀਂ ਇਹ ਖਾ ਲਓ, ਇਹਨੂੰ ਜ਼ਿਆਦਾ ਟਾਈਮ ਰੱਖਣ ਦੀ ਕੋਈ ਲੋੜ ਨਹੀਂ। ਜਦੋਂ ਸਾਰਾ ਮਟੀਰੀਅਲ ਪਾ ਲਿਆ, ਇਹਦੇ ਵਿੱਚ 4 ਤੋਂ 5 ਚੀਜ਼ਾਂ ਆਪਾਂ ਮਿਕਸ ਕਰਨੀਆਂ। ਪਹਿਲਾਂ ਪਾ ਦਿੱਤਾ ਜੀ ਨਮਕ। ਨਮਕ ਥੋੜਾ ਵੱਧ ਹੀ ਇਹਦੇ ਵਿੱਚ ਐਡ ਕਰ ਲਓ। ਨਮਕ ਉੱਦਾਂ ਵੀ ਕੋਈ ਵੀ ਅਚਾਰ ਆ, ਨਮਕ ਵੱਧ ਪਾਇਆ ਜਾਂਦਾ ਹੈ, ਉਹਦੇ ਨਾਲ ਉਹਦਾ ਟੇਸਟ ਵਧੀਆ ਰਹਿੰਦਾ ਹੈ ਤੇ ਖਰਾਬ ਵੀ ਨਹੀਂ ਹੁੰਦਾ। ਹੁਣ ਪਾ ਦਿੱਤੀ ਜੀ ਹਲਦੀ, ਹਲਦੀ ਪਾ ਦਿੱਤੀ ਤੇ ਨਾਲ ਹੀ ਪਾਵਾਂਗੇ ਜੀ ਸੌਂਫ। ਅਚਾਰ ਦੇ ਹਿਸਾਬ ਨਾਲ ਇਹ ਚੀਜ਼ਾਂ ਦੀ ਕੁਆਂਟਿਟੀ ਆ। ਪਹਿਲਾਂ ਮੈਂ ਵੀਡੀਓ ਪਾਈ ਸੀ ਤਾਂ ਥੋੜ੍ਹਾ ਜਿਹਾ ਬਣਾਇਆ ਸੀ ਤੇ ਥੋੜ੍ਹਾ ਥੋੜ੍ਹਾ ਮਟੀਰੀਅਲ ਆਪਾਂ ਪਾਇਆ ਸੀਗਾ, ਤੇ ਅਚਾਰ ਦੇ ਹਿਸਾਬ ਨਾਲ ਇਹ ਚੀਜ਼ਾਂ ਜਿਹੜੀਆਂ ਆ ਤੁਸੀਂ ਵੱਧ ਐਡ ਕਰ ਲਓ। ਜੇ ਤੁਸੀਂ ਕਿਸੇ ਪਰੌਠੇ ਨਾਲ ਖਾਓਗੇ, ਸਹੀ ਗੱਲ ਆ, ਮੈਂ ਕਹਿੰਦੀ ਪਰੌਠੇ ਦਾ ਟੇਸਟ ਨਾ ਦੁੱਗਣਾ ਹੋ ਜਾਣਾ, ਚੌਗਣਾ ਹੋਣਾ। ਉਸ ਤੋਂ ਬਾਅਦ ਪਾਵਾਂਗੇ ਜੀ ਆਮਚੂਰ ਪਾਊਡਰ। ਇਹਨੂੰ ਹੋਰ ਆਪਾਂ ਥੋੜ੍ਹਾ ਜਿਹਾ ਚਟਪਟਾ ਮਜ਼ੇਦਾਰ ਟੇਸਟੀ ਬਣਾਉਣ ਲਈ ਪਾ ਤਾ ਜੀ ਆਮਚੂਰ ਦੀ 1.5 ਚਮਚੀ। ਇੰਨੀਆਂ ਚੀਜ਼ਾਂ ਪਾਉਣੀਆਂ ਤੇ ਇੱਕ ਪਾਉਣੀ ਆ ਜੀ, ਤੁਸੀਂ ਕੋਈ ਵੀ ਪਾ ਸਕਦੇ ਆ, ਕਸ਼ਮੀਰੀ ਲਾਲ ਪਾਊਡਰ ਆਉਂਦੀ ਆ, ਦੇਗੀ ਮਿਰਚ ਆਉਂਦੀ ਆ, ਉਹਦੇ ਵਿੱਚੋਂ ਕੁਛ ਵੀ ਇੱਕ ਇਹਦੇ ਵਿੱਚ ਐਡ ਕਰ ਲਓ, 1 ਤੋਂ 2 ਟੇਬਲ ਸਪੂਨ। ਇਹ ਸਾਰਾ ਮਟੀਰੀਅਲ ਜੀ ਪਾ ਦਿੱਤਾ ਆ। ਹੁਣ ਉਸ ਤੋਂ ਬਾਅਦ ਆਪਾਂ ਇੱਧਰ ਲਿਆ ਆ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਥੋੜ੍ਹਾ ਹੀ ਆ, ਤੁਸੀਂ ਦੇਖ ਸਕਦੇ 4-5 ਟੇਬਲ ਸਪੂਨ ਹੋਣੇ ਆ। ਇਹਨੂੰ ਚਮਚ ਨਾਲ ਕਰ ਲੈਣਾ ਹੈ ਜੀ ਮਿਕਸ। ਨਾਲ ਹੀ ਤੇਲ ਗਰਮ ਹੋਣਾ ਤੇ ਉਹਦੇ ਵਿੱਚ 2 ਤੋਂ 3 ਚੀਜ਼ਾਂ ਆਪਾਂ ਜਿਹੜੀਆਂ ਪਾਉਣੀਆਂ ਸਰ੍ਹੋਂ ਦੇ ਤੇਲ ਵਿੱਚ। ਮੈਂ ਆਪਣੇ ਵੱਲੋਂ ਤਾਂ ਕੜਾਹੀ ਵੱਡੀ ਲਈ ਸੀਗੀ, ਚਲੋ ਉੱਦਾਂ ਤਾਂ ਮਿਕਸ ਹੋ ਜਾਣਾ ਹੈ ਕਿ ਆਪਾਂ ਡੱਬੇ ਵਿੱਚ ਵੀ ਜਦੋਂ ਪਾਉਣਾ ਹੈ ਤਾਂ ਫਿਰ ਸਹੀ ਹੋ ਜਾਣਾ। ਸਾਈਡਾਂ ਤੋਂ ਕਰੋ ਤੇ ਹੌਲੀ ਹੌਲੀ ਜਿਹੜੇ ਮਸਾਲੇ ਆ ਸਾਰੇ ਵਿੱਚ ਚੰਗੀ ਤਰ੍ਹਾਂ ਹੋ ਜਾਣੇ ਆ ਮਿਕਸ। ਤੇ ਨਾਲ ਹੀ ਤੇਲ ਜਦੋਂ ਹੁੰਦਾ ਆ ਗਰਮ ਤੇ ਆਪਾਂ ਉਹਦੇ ਵਿੱਚ ਕਰਨੀ ਆ 3 ਚੀਜ਼ਾਂ ਐਡ। 3 ਚੀਜ਼ਾਂ ਕਿਹੜੀਆਂ ਕਿਹੜੀਆਂ ਆ? ਪਹਿਲਾਂ ਤਾਂ ਪਾਵਾਂਗੇ ਜੀ ਕਲੌਂਜੀ ਤੇ ਨਾਲ ਹੀ ਪਾਵਾਂਗੇ ਮੇਥੀ ਦਾਣਾ। ਇੱਕ ਇੱਕ ਟੇਬਲ ਸਪੂਨ ਦੇ ਕਰੀਬ ਜਿਹੜੇ ਮੈਂ ਐਡ ਕੀਤੇ ਆ। ਤੇ ਇਹਦੇ ਵਿੱਚ ਨਾਲ ਹੀ ਪਾਵਾਂਗੇ ਹਿੰਗ, ਇਹ ਵੀ ਜ਼ਰੂਰੀ ਆ, ਹਿੰਗ ਦੇ ਨਾਲ ਟੇਸਟ ਬਹੁਤ ਵਧੀਆ ਆ ਜਾਂਦਾ। ਬਸ ਇਹ 3 ਚੀਜ਼ਾਂ ਆਪਾਂ ਜਿਹੜੀਆਂ ਇਹਦੇ ਵਿੱਚ ਪਾਉਣੀਆਂ। ਜਿੱਦਾਂ ਹੀ ਥੋੜ੍ਹਾ ਸੇਕ ਲੱਗਦਾ, ਤੁਸੀਂ ਦੇਖ ਸਕਦੇ ਇਸ ਤਰ੍ਹਾਂ ਹੋਣਾ ਨਾ, ਜਦੋਂ ਇਹਦੇ ਵਿੱਚ ਆਵਾਜ਼ ਜਿਹੀ ਆਉਣੀ ਆ, ਥੋੜ੍ਹਾ ਜਿਹਾ ਸੇਕ ਲਗਾਉਣਾ ਆਪਾਂ, ਜ਼ਿਆਦਾ ਨਹੀਂ। ਤੇ ਨਾਲ ਹੀ ਆਪਾਂ ਇਹਨੂੰ ਅਚਾਰ ਵਿੱਚ ਪਾ ਦੇਣਾ ਹੈ। ਇਹ ਆ ਜੀ ਵਿਨੀਗਰ, ਇਹ ਵੀ ਆਪਾਂ 2 ਟੇਬਲ ਸਪੂਨ ਦੇ ਕਰੀਬ ਇਹਦੇ ਵਿੱਚ ਪਾ ਦੇਣਾ। ਥੋੜ੍ਹਾ ਵੱਧ ਪਾ ਦੇਵਾਂਗੇ, ਅਚਾਰ ਥੋੜ੍ਹਾ ਵੱਧ ਆ ਇਸ ਲਈ 3 ਪਾ ਤੇ ਜੀ ਆਪਾਂ ਢੱਕਣ ਇਹਦੇ ਵਿੱਚ। ਹੁਣ ਇੱਧਰ ਤੇਲ ਵੀ ਹੋ ਗਿਆ ਗਰਮ, ਨਾਲ ਹੀ ਹੁਣ ਆਪਾਂ ਇਹਨੂੰ ਵੀ ਇਹਦੇ ਵਿੱਚ ਐਡ ਕਰ ਦੇਣਾ।
ਬਸ ਜੀ ਇੰਨਾ ਕੰਮ ਆ। ਦੂਸਰੇ ਅਚਾਰ ਦਾ ਹਜੇ ਆਪਾਂ ਨੂੰ ਬਹੁਤ ਕੰਮ ਪੈ ਜਾਂਦਾ ਆ। ਅਚਾਰ ਸਾਰੇ ਬਹੁਤ ਵਧੀਆ ਬਣਦੇ ਆ, ਟੇਸਟੀ ਬਣਦੇ ਆ, ਪਰ ਇੱਕ ਵਾਰ ਤੁਸੀਂ ਇਹ ਅਚਾਰ ਖਾ ਲਿਆ ਨਾ, ਤੁਸੀਂ ਸਾਰੇ ਅਚਾਰ ਭੁੱਲ ਜਾਓ। ਟਰਾਈ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ, ਬਣਾ ਕੇ ਦੇਖਿਓ ਇੱਕ ਵਾਰੀ। ਇਹ ਸਲਾਦ ਦੀ ਜਗ੍ਹਾ ਵੀ ਕੰਮ ਆ ਜਾਂਦਾ ਤੇ ਅਚਾਰ ਦੀ ਜਗ੍ਹਾ ਵੀ ਕੰਮ ਆ ਜਾਂਦਾ। ਬਲੌਗ ਨੂੰ ਦਿਓ ਪਿਆਰ ਤੇ ਕਮੈਂਟ ਕਰਨਾ ਨਾ ਭੁੱਲਿਓ ਸਾਰੇ ਜਣੇ। ਤੇ ਮਿਲਦੇ ਹਾਂ ਜਲਦੀ ਆਪਾਂ ਅਗਲੇ ਬਲੌਗ ਦੇ ਵਿੱਚ। ਸਾਰਿਆਂ ਦਾ ਬਹੁਤ ਬਹੁਤ thank you ਆ। ਮਿਲਦੇ ਹਾਂ ਜੀ ਜਲਦੀ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਟੇਕ ਕੇਅਰ।